Punjab and Haryana Highcourt ਦੇ ਵਿੱਚ ਪ੍ਰਦਰਸ਼ਨ ਹੋਇਆ, ਮਸਲਾ ਸੀ ਤਕਰਾਰ ਦਾ। ਤਕਰਾਰ ਨੂੰ ਲੈ ਕੇ ਸਮਰਥਨ ਮਿਲ ਗਿਆ ਵਕੀਲਾਂ ਨੂੰ। Punjab ਦੇ ਨਾਲ ਨਾਲ ਹਰਿਆਣਾ, ਯੂਪੀ ਤੇ ਕਈ ਹੋਰ ਥਾਵਾਂ ਦੀਆਂ ਤਸਵੀਰਾਂ ਵੀ ਸਾਡੇ ਕੋਲ ਆਈਆਂ। ਪਰ ਮੁੱਖ ਤੌਰ ਤੇ ਬੈਠਕ ਹੋਈ, ਬੈਠਕ ਦੇ ਵਿੱਚ ਕੀ ਕੁਝ ਰਿਹਾ ਤੇ ਹੁਣ ਅਗਲੀ ਰੂਪਰੇਖਾ ਕੀ ਆ Punjab and Haryana Highcourt Bar Association ਦੀ, ਗੱਲਬਾਤ ਕਰਾਂਗੇ ਸਰਤੇਜ ਨਰੂਲਾ ਸਾਹਿਬ ਦੇ ਨਾਲ। ਨਰੂਲਾ ਸਾਹਿਬ, ਬਹੁਤ ਬਹੁਤ ਸਵਾਗਤ। ਤੇ ਨਰੂਲਾ ਸਾਹਿਬ, ਹੁਣ ਅਗਲੀ ਬੈਠਕ ਜਿਹੜੀ ਰਣਨੀਤੀ ਤੈਅ ਹੋਈ ਆ, ਅੱਗੇ ਕੀ ਰਹਿਣ ਵਾਲਾ?
ਅੱਜ ਜੀ ਹੜਤਾਲ ਖੋਲਤੀ ਹੈ ਅਸੀਂ, ਕਿਉਂਕਿ ਬੇਸਿਕ ਜਿਹੜਾ ਸ਼ੁਰੂ ਹੋਇਆ ਸੀ ਮਸਲਾ ਹੋਇਆ ਸੀਗਾ ਕਿ ਸੀਆਈਏ ਸਟਾਫ ਹਿਸਾਰ ਦੇ ਤਿੰਨ ਮੁਲਾਜ਼ਮ ਆ ਕੇ ਸਾਡੇ ਇੱਕ ਲਾਇਰ ਦੇ ਘਰ Punjab ਵਿੱਚ ਵੜ ਕੇ ਨਿਆ ਗਾਉਂ ਵਿੱਚ ਉਹਦੇ ਨਾਲ ਧੱਕਾ ਕੀਤਾ, ਉਹਨੂੰ ਕੁੱਟਿਆ, ਉਹਨੂੰ ਗਾਲਾਂ ਕੱਢੀਆਂ, ਪਿਸਤੌਲ ਦਿਖਾਈ ਔਰ ਇਹ ਕਹਿ ਕੇ ਗਏ ਕਿ ਅਸੀਂ ਕਿਸੇ ਨੂੰ ਫੜਨ ਆਏ ਹਾਂ, ਤੇ ਪਰ ਐਂਟਰੀ ਵੀ ਨਹੀਂ ਕਰਾਈ ਨਿਆ ਗਾਉਂ ਥਾਣੇ 'ਚ। ਸੋ ਅਸੀਂ ਉਹਨਾਂ ਦਾ ਰਿਪੋਰਟ ਕੀਤਾ ਸੀਗਾ ਤੇ ਗੱਲ ਕੀਤੀ ਸਾਰੀ, ਨਿਆ ਗਾਉਂ ਪੁਲਿਸ ਸਟੇਸ਼ਨ 'ਚ ਕੰਪਲੇਂਟ ਕਰਤੀ ਸੀਗੀ, ਕੋਈ ਕਾਰਵਾਈ ਨਹੀਂ ਹੋਈ। ਫਿਰ ਅਸੀਂ ਐਸਐਸਪੀ ਮੋਹਾਲੀ ਨੂੰ ਕੰਪਲੇਂਟ ਦਿੱਤੀ, ਕੋਈ ਕਾਰਵਾਈ ਨਹੀਂ ਹੋਈ। ਫਾਈਨਲੀ ਸਾਨੂੰ ਇਹ ਆਪਣੇ ਹੱਥ 'ਚ ਲੈਣਾ ਪਿਆ ਬਾਰ ਨੂੰ, ਔਰ ਬਾਰ ਨੇ ਇਸ ਕਰਕੇ ਐਬਸਟੇਨ ਕੀਤਾ ਕੰਮ ਤੋਂ। ਉਹਦੇ ਬਾਅਦ ਚੀਫ ਜਸਟਿਸ ਸਾਹਿਬ ਨੇ ਕੇਸ ਸਾਡਾ ਚੁੱਕ ਲਿਆ, ਰੈਪਰੈਜ਼ੈਂਟੇਸ਼ਨ ਚੁੱਕ ਲਈ ਸਾਡੀ। ਉਹਦੇ ਬਾਅਦ FIR ਵੀ ਹੋ ਗਈ ਹੈ ਜੀ। ਹੁਣ FIR ਹੋਣ ਤੋਂ ਬਾਅਦ ਜਿਹੜੇ ਉੱਥੇ ਮੁਲਜ਼ਮ ਹੈਗੇ ਆ, ਜਿਹੜੇ ਮੁਲਾਜ਼ਮਾਂ ਨੇ ਸੀਆਈਏ ਸਟਾਫ ਦੇ ਹਿਸਾਰ ਦੇ, ਉਹ ਵੀ ਨਾਮਜ਼ਦ ਹੋ ਗਏ ਹੈ। ਜਿਹੜੇ ਸੈਕਸ਼ਨ ਅਸੀਂ ਲਵਾਉਣੇ ਸੀ ਉਹ ਵੀ ਲੱਗ ਗਏ ਹੈ ਸਾਰੇ। ਸੋ ਇਸ ਕਰਕੇ ਅੱਜ ਅਸੀਂ ਜਿਹੜਾ ਐਬਸਟੇਨੈਂਸ ਸੀਗੀ ਉਹਨੂੰ ਬੰਦ ਕਰਤਾ, ਕੱਲ੍ਹ ਤੋਂ ਕੋਰਟ ਨਾਰਮਲ ਫੰਕਸ਼ਨ ਕਰੇਗੀ।
ਜੀ, ਤੇ ਵਿੱਚ ਜੇ ਕਈ ਤਰ੍ਹਾਂ ਦੀਆਂ ਅਫਵਾਹਾਂ ਚੱਲ ਰਹੀਆਂ ਨੇ ਕਿ ਵਕੀਲ ਸਟ੍ਰਾਈਕ ਤੇ ਨੇ, ਕੰਮ ਕਿੱਦਾਂ ਹੋਏਗਾ, ਤੇ ਕਈ ਜਿਹੜੇ ਨੇ ਜਿਹੜੇ ਕਾਨੂੰਨੀ ਤੌਰ ਤੇ ਸਿੱਧੇ ਕਹਿ ਦਈਏ ਕਿ ਵਕੀਲ ਜੇਕਰ ਨਹੀਂ ਆ ਰਿਹਾ ਤੇ ਕੁਝ ਲੋਕ ਜਿਹੜੇ ਨੇ ਕਈ ਅੰਦਰ ਤਰ੍ਹਾਂ ਤਰ੍ਹਾਂ ਦੀਆਂ ਗੱਲਾਂ ਉੱਠ ਜਾਂਦੀਆਂ ਨੇ, ਤੇ ਉਹ ਆਮ ਲੋਕਾਂ ਦੀ ਹੀਅਰਿੰਗ ਉੱਦਾਂ ਹੀ ਹੁੰਦੀ ਰਹੇਗੀ ਜਾਂ ਜਿੱਦਾਂ ਛੁੱਟੀਆਂ ਵੀ ਆ ਜਾਂਦੀਆਂ?
ਨਹੀਂ, ਇੱਦਾਂ ਹੈ ਕਿ ਦੇਖੋ, ਹੀਅਰਿੰਗ ਚੱਲ ਰਹੀ ਸੀਗੀ ਔਰ ਅਸੀਂ ਕਿਸੇ ਨੂੰ ਇਹ ਨਹੀਂ ਰੋਕਿਆ ਕਿ ਪਰਸਨਲੀ ਆ ਕੇ ਪੇਸ਼ ਹੋਏ, ਪਰ ਜਿਹੜਾ ਮੇਨ ਮਸਲਾ ਹੈਗਾ ਜਾਂ ਮੁੱਦਾ ਉਹ ਹੈ ਕਿ ਅਸੀਂ ਲੋਕਾਂ ਦੇ ਕੇਸ ਲੜਦੇ ਹਾਂ ਕੋਰਟ ਵਿੱਚ ਜਾ ਕੇ, ਤੇ ਜੇ ਵਕੀਲ ਹੀ ਸੇਫ ਨਹੀਂ ਤਾਂ ਫਿਰ ਕਲਾਇੰਟ ਕਿਵੇਂ ਸੇਫ ਹੋਏਗਾ, ਲਿਟੀਗੈਂਟ ਕਿਵੇਂ ਸੇਫ ਹੋਏਗਾ, ਪਬਲਿਕ ਕਿਵੇਂ ਸੇਫ ਹੋਏਗੀ? ਕਿਉਂਕਿ ਪਬਲਿਕ ਦੇ ਵਿੱਚ ਔਰ ਪੁਲਿਸ ਦੇ ਵਿੱਚ ਅਸੀਂ ਖੜ੍ਹੇ ਹਾਂ, ਹੈ ਨਾ? ਤੇ ਜੇ ਸਾਡੇ ਨਾਲ ਹੀ ਧੱਕਾਸ਼ਾਹੀ ਹੋਣ ਲੱਗੀ, ਅਸੀਂ ਕਿਸੇ ਹੋਰ ਨਾਲ ਧੱਕੇਸ਼ਾਹੀ ਰੋਕਾਂਗੇ ਕਿਵੇਂ? ਇਸ ਲਈ ਕਈ ਵਾਰੀ ਮਜਬੂਰ ਹੋ ਕੇ ਇੱਦਾਂ ਦੇ ਸਟੈਪ ਲੈਣੇ ਚਾਹੀਦੇ ਆ ਔਰ ਲਿੱਤੇ ਗਏ ਆ। ਇਹ ਨਹੀਂ ਕਿ ਅਸੀਂ ਰੂਟੀਨ ਹੜਤਾਲ ਕਰਦੇ ਹਾਂ, ਪਰ ਇਸ ਵਾਰੀ ਮਸਲਾ ਇੰਨਾ ਅੱਗੇ ਨਿਕਲ ਗਿਆ, ਪੁਲਿਸ ਇਹ ਸਮਝਣ ਲੱਗ ਗਈ ਕਿ ਅਸੀਂ ਕਿਸੇ ਨਾਲ ਵੀ ਕੋਈ ਵੀ ਧੱਕਾ ਕਰਾਂਗੇ, ਕਿਉਂਕਿ Punjab 'ਚ ਆਏ, ਅਸੀਂ Punjab ਨੂੰ ਰਿਕੁਐਸਟ ਕੀਤੀ, ਪਰ Punjab ਔਰ ਹਰਿਆਣਾ ਦੀ ਪੁਲਿਸ ਮਿਲ ਕੇ ਆਪਸ 'ਚ ਉਹਨਾਂ ਨੇ ਇਹ ਇਨਸ਼ੋਰ ਕੀਤਾ ਕਿ FIR ਨਾ ਹੋਏ, ਤੇ ਸਾਨੂੰ ਫਿਰ ਇਸ ਲਈ ਆਪਣੀ ਤਾਕਤ ਦਿਖਾਣੀ ਪਈ ਤਾਂ ਕਿ ਪਤਾ ਲੱਗੇ ਕਿ ਅਸੀਂ ਕਮਜ਼ੋਰ ਨਹੀਂ ਹਾਂ। ਜੇ ਅਸੀਂ ਲੋਕਾਂ ਲਈ ਖੜ੍ਹੇ ਹਾਂ ਤਾਂ ਅਸੀਂ ਆਪਣੇ ਲਈ ਵੀ ਤਾਂ ਖੜ੍ਹੇ ਹੋਵਾਂਗੇ।
ਨਹੀਂ ਵਕੀਲ ਸਾਹਿਬ, ਜਿਹੜੀ ਗੱਲ ਤੁਸੀਂ ਵਿੱਚ ਜੇ ਕਹੀ ਉਹ ਚੀਜ਼ ਤੇ ਮੈਂ ਆਉਂਗਾ, ਕਿਉਂਕਿ ਮਸਲਾ ਇਸ ਕਰਕੇ ਵੱਡਾ ਹੋ ਗਿਆ ਕਿ ਕਾਨੂੰਨ ਤੇ ਲੋਕਾਂ ਦੇ ਵਿਚਕਾਰ ਇੱਕ ਪੁਲ ਦਾ ਕੰਮ ਕਰਦੇ ਨੇ ਵਕੀਲ, ਮੁੱਖ ਤੌਰ ਤੇ ਜੇਕਰ ਸਿੰਪਲ ਭਾਸ਼ਾ ਦੇ ਵਿੱਚ ਜਾਂ ਇੱਕ ਪਰਿਭਾਸ਼ਾ ਕੱਢੀ ਜਾਵੇ। ਪਰ ਜਦੋਂ ਇੱਕ ਵਕੀਲ ਦੇ ਨਾਲ ਹੀ ਇੰਨਾ ਵੱਡਾ ਐਕਸ਼ਨ ਹੋ ਗਿਆ, ਕਈ ਹੋਰ ਥਾਵਾਂ ਤੇ ਰਾਜਸਥਾਨ ਦੇ ਵਿੱਚ ਵੀ ਇਹੋ ਜਿਹੀਆਂ ਤਸਵੀਰਾਂ ਆਈਆਂ ਸੀ, ਯੂਪੀ ਦੇ ਵਿੱਚ ਵੀ ਆਈਆਂ, ਪਰ ਅਜਿਹੀ ਚੀਜ਼ ਕਿਉਂਕਿ ਪੁਲਿਸ ਵਾਲਿਆਂ ਦੀ ਹੀ ਫਿਰ ਵਕੀਲ ਤੇ ਧੱਕਾ, ਸਵਾਲ ਤਾਂ ਵੱਡਾ।
ਇਸੀ ਕਰਕੇ ਜੀ ਮੈਂ ਤੁਹਾਨੂੰ ਇਸੇ ਲਈ ਕਿਹਾ ਕਿ ਸਾਨੂੰ ਇਸੇ ਲਈ ਸਟੈਪ ਲੈਣਾ ਪਿਆ। ਬੇਸ਼ੱਕ ਵਕੀਲਾਂ ਦਾ ਵੀ ਨੁਕਸਾਨ ਹੁੰਦਾ ਇਹਦੇ ਵਿੱਚ, ਲਿਟੀਗੈਂਟ ਦਾ ਵੀ ਹੁੰਦਾ, ਪਬਲਿਕ ਦਾ ਵੀ ਹੁੰਦਾ, ਪਰ ਕਈ ਵਾਰੀ ਕਈ ਸਟੈਪ ਲੈਣੇ ਜ਼ਰੂਰੀ ਹੁੰਦੇ ਆ।
ਹੈ ਨਾ? ਜਿਵੇਂ ਗੈਂਗਰੀਨ ਹੋ ਜਾਏ ਤਾਂ ਆਪਾਂ ਨੂੰ ਬਾਡੀ ਦਾ ਹਿੱਸਾ ਕੱਟਣਾ ਹੀ ਪੈਂਦਾ ਕਈ ਵਾਰੀ। ਸੋ ਪੁਲਿਸ ਦੀ ਧੱਕਾਸ਼ਾਹੀ ਰੋਕਣ ਲਈ ਸਾਨੂੰ ਇਹ ਸਟੈਪ ਲੈਣਾ ਪੈਣਾ ਸੀ। ਇਸੇ ਕਰਕੇ ਲਿੱਤਾ ਗਿਆ ਕਿ ਜਿਹੜੀ ਪੁਲਿਸ ਹੈ ਉਹ ਠੀਕ ਚੱਲੇ। ਹਰ ਚੀਜ਼ ਕੋਰਟ ਨਹੀਂ ਸੰਭਾਲ ਸਕਦੀ, ਕਿਉਂਕਿ ਪੁਲਿਸ ਦਾ ਆਪਣਾ ਕੰਮ ਹੈ। ਐਡੀ ਵੱਡੀ ਪੁਲਿਸ ਫੋਰਸ ਹੈ, ਜੁਡੀਸ਼ਰੀ ਤਾਂ ਛੋਟੀ ਹੁੰਦੀ ਹੈ, ਹੈ ਨਾ? ਉਹਨਾਂ ਨੇ ਸਿਰਫ ਸੁਪਰਵਾਈਜ਼ ਕਰਨਾ, ਦੇਖਣਾ ਧੱਕਾ ਹੋਇਆ ਉਹਨੂੰ ਰੋਕਣ ਲਈ, ਤੇ ਅਸੀਂ ਉਸੇ ਜੁਡੀਸ਼ਰੀ ਦਾ ਹਿੱਸਾ, ਇਸ ਕਰਕੇ ਸਾਨੂੰ ਇਹ ਸਾਰਾ ਕੁਝ ਕਰਨਾ ਪਿਆ। ਅਦਰਵਾਈਜ਼ ਅਸੀਂ ਕਦੇ ਵੀ ਨਹੀਂ ਚਾਹਾਂਗੇ ਕਿਸੇ ਦਾ ਨੁਕਸਾਨ ਹੋਵੇ।
ਤੇ ਜਿਹੜਾ ਹੁਣ ਪੀੜਤ ਵਕੀਲ ਪੱਖ ਆ, ਉਹਨਾਂ ਦੇ ਮਸਲੇ ਇਸ ਸੰਬੰਧੀ ਡੇਟ ਅਨਾਉਂਸ ਹੋ ਗਈ ਹੈ ਕੇਸ?
ਕੇਸ ਦੀ ਜੀ ਮੈਂ ਤੁਹਾਨੂੰ ਦੱਸਿਆ ਕਿ FIR ਹੋ ਚੁੱਕੀ ਹੈ। ਅਸੀਂ FIR ਹੀ ਕਰਾਣੀ ਸੀਗੀ। ਉਹ ਜਿਹੜੇ ਮੁਲਜ਼ਮਾਨ ਹੈ, ਉਹਨਾਂ ਤੇ FIR ਹੋ ਗਈ ਹੈ, ਉਹਨਾਂ ਦੇ ਨਾਮਜ਼ਦ ਹੋ ਗਏ ਹੈ, ਸੈਕਸ਼ਨ ਲੱਗ ਗਏ ਹੈ, ਸਾਰੇ ਲੱਗਣੇ ਸੀਗੇ ਆਫੈਂਸਸ ਦੇ। ਹੁਣ ਉਹ ਅੱਗੇ Punjab police ਉਹਨਾਂ ਨੂੰ ਅਰੈਸਟ ਕਰੇਗੀ, ਜੋ ਕਰਨਾ ਉਹ ਕਰੇਗੀ। ਬਾਕੀ ਕੋਰਟ ਵਿੱਚ ਮਸਲਾ ਹਜੇ ਵੀ 24 ਦਸੰਬਰ ਵਾਸਤੇ ਪੈਂਡਿੰਗ ਹੈ ਤੇ ਜਿਹੜੇ ਸਾਡੇ ਚੀਫ ਜਸਟਿਸ ਸਾਹਿਬ ਹੈ, ਉਹਨਾਂ ਨੇ ਕਿਹਾ ਕਿ ਮੈਂ ਕੇਸ ਦੀ ਸੁਣਵਾਈ ਕਰਾਂਗਾ ਔਰ ਮੈਂ ਇਹਦੀ ਇਨਵੈਸਟੀਗੇਸ਼ਨ ਸੁਪਰਵਾਈਜ਼ ਕਰਾਂਗਾ, ਤਾਂ ਕਿ ਇਹ ਨਾ ਹੋਵੇ ਕਿ ਜਿਹੜੇ ਮੁਲਜ਼ਮਾਂ ਨੂੰ ਧੱਕੇ ਨਾਲ ਕੱਢਤਾ ਜਾਏ ਬਾਹਰ।
ਅੱਛਾ, ਅਜਿਹਾ ਮਸਲਾ ਭਵਿੱਖ ਦੇ ਵਿੱਚ ਨਾ ਹੋਵੇ, ਇਹਦੇ ਲਈ ਕੁਝ, ਕਿਉਂਕਿ ਤੁਹਾਡੀ ਪਿਛਲੇ ਕੱਲ੍ਹ 1:30 ਵਜੇ ਮੀਟਿੰਗ ਸ਼ੁਰੂ ਹੋਈ ਸੀ, ਇਹੋ ਜਿਹੀ ਚੀਜ਼ ਤੇ ਹੋਈ ਹੈ ਕੋਈ ਚਰਚਾ?
ਨਹੀਂ, ਇੱਦਾਂ ਹਾਲੇ ਅੱਗੇ ਨਹੀਂ ਹੋਇਆ ਜੀ ਕੁਝ ਵੀ। ਔਰ ਨਾਲੇ ਇਹ ਚੀਜ਼ਾਂ ਐਸੀਆਂ ਜਿਹੜੇ ਐਕਸੀਡੈਂਟ ਹੋ ਜਾਂਦਾ, ਜਿਵੇਂ ਹੁਣ ਐਕਸੀਡੈਂਟ ਨੂੰ ਰੋਕਣ ਦਾ ਕੋਈ ਤਰੀਕਾ ਨਹੀਂ ਹੁੰਦਾ ਜਾਂ ਬਿਮਾਰੀ ਇੱਕਦਮ ਆ ਜਾਂਦੀ ਹੈ, ਉਹਨੂੰ ਰੋਕੋਗੇ ਕਿਵੇਂ?
ਤੁਸੀਂ ਮੰਗ ਕੀਤੀ ਹੈ ਜਾਂਚ ਦੀ ਕਿ ਜਾਂਚ ਹੋਵੇ ਕਿ ਜਿਹੜਾ CIA staff ਆਇਆ ਸੀ, ਕੋਈ ਸੀਗਾ ਅਜਿਹਾ ਮਸਲਾ?
ਬ੍ਰਦਰ, ਉਹ ਮਸਲੇ ਦਾ ਗੱਲ ਨਹੀਂ ਹੈ। ਗੱਲ ਇਹ ਹੈ ਕਿ ਤੁਸੀਂ ਜੇ ਆਣਾ ਸੀਗਾ ਤਾਂ ਉੱਥੋਂ ਵਾਰੰਟ ਲੈ ਕੇ ਆਣਾ ਸੀਗਾ। ਉਹਦਾ ਪ੍ਰੋਸੀਜਰ ਹੁੰਦਾ। ਜੇ ਕੋਈ ਨਾਮਜ਼ਦ ਹੈ, ਕੋਈ ਮੁਲਜ਼ਮ ਹੈ, ਕਿਸੇ ਨੂੰ ਫੜਨਾ ਹੈ ਤਾਂ ਪਿੱਛੋਂ ਵਾਰੰਟ ਲੈ ਕੇ ਆਓਗੇ। ਜਿਹੜੇ ਬੰਦੇ ਦੇ ਘਰ ਜਾਣਾ ਉਹਦੇ ਲਈ ਸਰਚ ਵਾਰੰਟ ਹੋਏਗਾ। ਜਿਹੜੇ ਇਲਾਕੇ ਜਾਣਾ ਹੈ ਉਸ ਪੁਲਿਸ ਸਟੇਸ਼ਨ ਤੁਸੀਂ ਐਂਟਰੀ ਕਰੋਗੇ। ਉਹਨਾਂ ਨੇ ਕੁਝ ਨਹੀਂ ਕੀਤਾ, ਪਲੇਨ ਕਲੋਜ਼ ਵਿੱਚ ਆਏ, ਮਤਲਬ ਉਹ ਲੀਗਲ ਤਰੀਕੇ ਨਾਲ ਆਏ ਹੀ ਨਹੀਂ। ਲੀਗਲ ਤਰੀਕੇ ਨਾਲ ਆਉਂਦੇ, ਸਰਚ ਕਰਦੇ, ਕੋਈ ਪ੍ਰੋਬਲਮ ਨਹੀਂ ਹੈ।
ਕਾਨੂੰਨ ਇਸ ਦੀ ਇਜਾਜ਼ਤ
ਕਾਨੂੰਨ ਇਜਾਜ਼ਤ ਨਹੀਂ ਦਿੰਦਾ। ਜੋ ਗੈਰ ਕਾਨੂੰਨੀ ਕੰਮ ਕੀਤਾ ਉਹਨੂੰ ਹੀ ਅਸੀਂ ਆਫੈਂਸ ਕਹਿੰਦੇ ਹਾਂ।
ਅੱਛਾ, ਧਾਰਾਵਾਂ ਕਿਹੜੀਆਂ ਤੇ ਲੱਗੀਆਂ ਨੇ ਹੁਣ ਜਿਹੜੇ?
ਧਾਰਾਵਾਂ ਜੀ, ਇੱਕ ਤਾਂ ਟ੍ਰੈਸਪਾਸ ਦੀ ਲੱਗੀ ਹੈ ਉਹਨਾਂ ਤੇ, ਇੱਕ ਆਰਮਜ਼ ਐਕਟ ਦੀ ਲੱਗੀ ਕਿ ਪਿਸਤੌਲ ਦਿਖਾਈ ਸੀਗੀ, ਤੇ ਇੱਕ ਕੁੱਟਮਾਰ ਦੀ ਲੱਗੀ ਹੈ ਔਰ ਧਮਕੀ ਦੇਣ ਦੀ, ਚਾਰ ਦਫਾ ਲੱਗੀ ਉਹਨਾਂ ਤੇ।
ਗੱਲਬਾਤ ਲਈ ਧੰਨਵਾਦ ਜੀ ਬਹੁਤ ਬਹੁਤ। ਤੇ ਤੁਸੀਂ ਸੁਣ ਲਿਆ ਕਿ ਜਿਹੜਾ ਮਸਲਾ ਲਗਾਤਾਰ ਗਰਮਾ ਰਿਹਾ, ਹਾਲਾਂਕਿ ਅੱਜ ਵੀ ਕਈ ਥਾਵਾਂ ਤੇ ਵਕੀਲ ਜਿਹੜੇ ਨੇ ਸਮਰਥਨ ਦੇ ਰਹੇ ਨੇ, ਪਰ ਮੁੱਕਦੀ ਗੱਲ ਇੱਥੇ ਆ ਕਿ ਅਜਿਹੀ ਜਿਹੜੀ ਕਾਰਵਾਈ ਹੋਈ ਆ ਇਹ ਨਹੀਂ ਹੋਣੀ ਚਾਹੀਦੀ, ਨਾ ਇਹ ਸਮਾਜ ਹਿੱਤ ਦੇ ਵਿੱਚ ਆ, ਨਾ ਜਨਹਿੱਤ ਦੇ ਵਿੱਚ।